Lohri, Maghi ਅਤੇ ਬਸੰਤ ਪੰਚਮੀ ਤਿਉਹਾਰਾਂ ਦੇ ਦਸਤਕ ਦਿੰਦੇ ਹੀ ਇੱਕ ਵਾਰ ਫਿਰ ਪਤੰਗਬਾਜ਼ੀ ਦੇ ਸ਼ੌਕੀਨਾਂ ਵੱਲੋਂ ਮਾਰੂ ਚਾਈਨਾ ਡੋਰ ਦੀ ਵਰਤੋਂ ਕਰਨ ਬੇਗੁਨਾਹ ਮਨੁੱਖੀ ਜਾਨਾਂ ਅਤੇ ਬੇਜ਼ੁਬਾਨ ਪਸ਼ੂ ਪੰਛੀਆਂ ਦੇ ਸਿਰ ਤੇ ਮੌਤ ਦਾ ਖਤਰਾ ਮੰਡਰਾਉਣ ਲੱਗ ਪਿਆ ਹੈ। ਅਜਿਹੇ ਵਿੱਚ ਪੰਜਾਬ ਸਰਕਾਰ ਵੱਲੋਂ ਖੂਨੀ ਡੋਰ ਦੀ ਵਰਤੋਂ ਖਿਲਾਫ ਸਖਤ ਕਦਮ ਉਠਾਉਂਦੇ ਹੋਏ ਚਾਈਨਾ ਡੋਰ ਨਾਲ ਪਤੰਗ ਉਡਾਉਣ, ਡੋਰ ਵੇਚਣ ਅਤੇ ਖਰੀਦਣ ਵਾਲਿਆਂ ਖਿਲਾਫ ਫੜੇ ਜਾਣ ਤੇ ਪੰਜ ਸਾਲ ਦੀ ਕੈਦ ਅਤੇ ਇੱਕ ਲੱਖ ਰੁਪਏ ਜੁਰਮਾਨਾ ਕਰਨ ਦੀ ਸਖਤ ਚੇਤਾਵਨੀ ਦਿੱਤੀ ਹੈ। ਬਾਜ਼ਾਰਾਂ ਵਿੱਚ ਇਹਨਾਂ ਤਿਉਹਾਰਾਂ ਵਾਸਤੇ ਰੰਗ ਬਰੰਗੇ ਕਈ ਕਿਸਮ ਦੇ ਪਤੰਗ ਦੇਖੇ ਜਾ ਸਕਦੇ ਹਨ। ਇਸ ਸੰਬੰਧੀ ਦੁਕਾਨਦਾਰ ਰਿੰਕਾ ਕੱਕੜ ਨੇ ਦੱਸਿਆ ਕਿ ਪਤੰਗ ਦੋ ਰੁਪਏ ਤੋਂ ਸ਼ੁਰੂ ਹੋ ਕੇ ਇੱਕ ਸੌ ਵੀਹ ਰੁਪਏ ਮੁੱਲ ਤੱਕ ਦੇ ਹਨ। ਇਸ ਵਾਰ ਮੂਸੇਵਾਲਾ, ਤਿਰੰਗਾ ਝੰਡਾ, ਕੈਨੇਡਾ ਝੰਡਾ, ਆਸਟ੍ਰੇਲੀਆ ਝੰਡਾ, ਬੇਬੇ ਬਾਪੂ, ਮਛਲੀ ਅਤੇ ਕਈ ਕਿਸਮ ਦੇ ਪਤੰਗ ਹਨ। ਉਹਨਾਂ ਨੇ ਕਿਹਾ ਕਿ ਇਸ ਵਾਰ ਚਾਈਨਾ ਡੋਰ ਬਿਲਕੁਲ ਨਹੀਂ ਵੇਚ ਰਹੇ ਹਨ। ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਜੋ ਵੀ ਵਿਅਕਤੀ ਚਾਈਨਾ ਡੋਰ ਦੀ ਵਰਤੋਂ ਕਰੇਗਾ, ਚਾਹੇ ਉਹ ਵੇਚੇਗਾ, ਚਾਹੇ ਖਰੀਦੇਗਾ, ਚਾਹੇ ਉਸ ਨਾਲ ਪਤੰਗ ਉਡਾਏਗਾ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਜੀ, ਪਤੰਗ ਆ ਗਿਆ ਜੀ ਮਾਰਕੀਟ ਦੇ ਵਿੱਚ। ਦੋ ਰੁਪਏ ਤੋਂ ਲੈ ਕੇ ਸਟਾਰਟਿੰਗ ਹੋ ਜਾਂਦਾ ਆ। ਦੋ ਰੁਪਏ ਦਾ ਪਤੰਗ ਆ, ਪੰਜ ਰੁਪਏ ਦਾ ਪਤੰਗ ਆ ਔਰ ਦਸ ਰੁਪਏ ਦਾ ਔਰ ਪੰਦਰਾਂ ਰੁਪਏ 'ਚ ਪਤੰਗ ਆ ਜਾਂਦਾ। ਪੰਦਰਾਂ ਰੁਪਏ ਛੱਜ ਆ ਜਾਂਦਾ ਆ। ਉਸ ਤੋਂ ਬਾਅਦ ਵੀਹ ਰੁਪਏ ਵਾਲਾ ਛੱਜ ਆ ਜਾਂਦਾ ਆ ਅਤੇ ਇਹਦੇ 'ਚ ਕਾਫੀ ਵਰਾਇਟੀ ਆ ਚੁੱਕੀ ਮਾਰਕੀਟ ਦੇ, ਤੁੱਕਲ ਵਗੈਰਾ ਆ ਗਈ ਆ, ਮੂਸੇ ਵਾਲਾ ਪਤੰਗ ਆ ਰਿਹਾ ਮਾਰਕੀਟ ਦੇ ਵਿੱਚ, ਬਹੁਤ ਵਿਕ ਰਿਹਾ ਆ। ਅਤੇ ਬਾਕੀ ਕਾਫੀ ਮਤਲਬ ਪਤੰਗ ਦੀ ਵਰਾਇਟੀ ਹੈਗੀ ਆ ਆਪਣੀ। ਦੂਸਰੇ ਹੋ ਗਏ, ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਇੱਦਾਂ ਦੇ ਝੰਡੇ ਦੇ ਕਾਫੀ ਮਤਲਬ ਇੰਡੀਆ ਦੇ ਝੰਡੇ ਕਾਫੀ ਮਤਲਬ ਪਤੰਗ ਆ ਚੁੱਕੇ ਮਾਰਕੀਟ ਦੇ ਵਿੱਚ, ਵਿਕ ਰਿਹਾ ਬੜਾ ਮਾਲ ਵਧੀਆ ਵਿਕ ਰਿਹਾ, ਬੱਚੇ ਲਿਜਾ ਰਹੇ ਆ। ਔਰ ਗੌਰਮੈਂਟ ਨੇ ਚਾਈਨਾ 'ਤੇ ਪਾਬੰਦੀ ਕੀਤੀ ਆ ਵੀ ਅਸੀਂ ਵੇਚਣੀ ਇਸ ਚੀਜ਼ ਦੇ ਖਿਲਾਫ ਆ, ਆਪਾਂ ਵੇਚਣੀ ਵੀ ਨਹੀਂ ਹੈਗੀ। ਔਰ ਚਾਈਨਾ ਡੋਰ ਆਪਾਂ ਬਿਲਕੁਲ ਖਤਮ ਕਰਨੀ ਆ ਆਉਣ ਵਾਲੇ ਟਾਈਮ 'ਤੇ ਸਾਰੀ, ਆਪਾਂ ਚਾਈਨਾ ਵੇਚਣੀ ਨਹੀਂ ਹੈਗੀ। ਬਾਕੀ ਆਪਣੇ ਕੋਲ ਧਾਗਾ ਡੋਰ ਵਿਕ ਰਹੀ ਹੈ, ਬੱਚੇ ਲਿਜਾ ਰਹੇ ਆ, ਖੁਸ਼ ਆ। ਚਾਈਨਾ ਡੋਰ ਦੇ ਵਿੱਚ ਬੜੀ ਵਰਾਇਟੀ ਆ ਚੁੱਕੀ ਹੈ, ਦੂਸਰੇ ਸੋਰੀ ਧਾਗੇ ਦੇ ਵਿੱਚ ਕਾਫੀ ਵੈਰਾਈਟੀ ਆ ਚੁੱਕੀ ਆ। ਉਹਦੇ ਵਿੱਚ ਧਾਗੇ ਦੇ ਵਿੱਚ ਬਾਰਾਂ ਤੋਂ ਬਾਰਾਂ ਮਿਲ ਜੇਗੀ, ਬਾਰਾਂ ਧਾਗੇ ਜਿਹੜਾ ਬਾਰਾਂ ਹੁੰਦੀ ਆ ਮੇਨ, ਅਤੇ ਬਾਕੀ 'ਚ ਮਤਲਬ ਕਾਫੀ ਡੋਰ ਵਿਕ ਰਹੀ ਹੈ ਇਹ ਧਾਗੇ ਵਾਲੀ, ਬਾਰਾਂ ਤਾਰ ਔਰ ਅੱਠ ਤਾਰ ਔਰ ਬਰੇਲੀ ਦੀ ਡੋਰ ਮਿਲ ਰਹੀ ਹੈ, ਕਾਫੀ ਵੈਰਾਈਟੀ ਹੈਗੀ ਹੈ।
ਜਿਹੜੀ ਪਤੰਗਬਾਜ਼ੀ ਕੀਤੀ ਜਾਂਦੀ ਹੈ ਔਰ ਪਤੰਗਬਾਜ਼ੀ ਦੌਰਾਨ ਚਾਈਨਾ ਡੋਰ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜਿਹੜਾ ਕਿ ਹਿਊਮਨ ਲਾਈਫਸ ਵਾਸਤੇ ਵੀ ਬਹੁਤ ਡੇਂਜਰਸ ਆ। ਔਰ ਇਸੇ ਖਤਰੇ ਨੂੰ ਭਾਂਪਦੇ ਹੋਏ ਮਾਨਯੋਗ ਅਦਾਲਤਾਂ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ ਸਖਤ ਕਦਮ ਚੁੱਕੇ ਗਏ ਹਨ। ਜੋ ਵੀ ਇਸ ਅ, ਚਾਈਨਾ ਡੋਰ ਦਾ ਇਸਤੇਮਾਲ ਕਰਦਾ ਪਾਇਆ ਜਾਂਦਾ ਜਾਂ ਵੇਚਦਾ ਪਾਇਆ ਜਾਂਦਾ, ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲੈਂਦਿਆਂ ਹੋਇਆਂ ਪੰਜ ਸਾਲ ਦੀ ਸਜ਼ਾ ਔਰ ਇੱਕ ਲੱਖ ਰੁਪਏ ਜੁਰਮਾਨਾ ਤੱਕ ਹੋ ਸਕਦਾ ਹੈ। ਇਸ ਵਾਸਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਇਸ ਕਾਰਵਾਈ ਤੋਂ ਬਚਣ ਲਈ ਚ- ਜਿਹੜੀ ਚਾਈਨੀਜ਼ ਡੋਰ ਆ, ਉਹਦਾ ਇਸਤੇਮਾਲ ਨਾ ਕਰਨ। ਧੰਨਵਾਦ ਜੀ।